ਹਾਂਜੀ ਬਾਈ, ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਦੀ ਵੀਡੀਓ 'ਚ ਇੱਕ ਕੱਟਾ ਲੈ ਕੇ ਆ ਸੇਲ ਵਾਸਤੇ, ਤੇ ਇਹ ਹੀ ਆਪਣੇ ਘਰ ਦੇ ਹੀ ਕੱਟਾ ਗਾ। ਆਪਾਂ ਇੱਕ ਮੱਝ ਖਰੀਦ ਕੇ ਲੈ ਕੇ ਆਏ ਸੀ ਫਤਿਹਾਬਾਦ ਮੰਡੀ ਤੋਂ, ਉਹਦੇ ਮਗਰ ਹੀ ਆਏ ਸੀ ਇਹ। ਤੇ ਮਿੱਤਰੋ, ਆਪਾਂ ਨੂੰ ਇਹਦੇ ਸੀਮਨ ਦਾ ਜਾਂ ਕੁਛ ਵੀ ਇਹਦੇ ਬਾਪ ਦਾ ਕੋਈ ਆਪਾਂ ਨੂੰ ਰਿਕਾਰਡ ਦਾ ਨਹੀਂ ਪਤਾ, ਤੇ ਨਾ ਬਾਈਆਂ ਨੇ ਆਪਾਂ ਨੂੰ ਦੱਸਿਆ, ਨਾ ਕੋਈ ਸਟਰਾ ਦਿੱਤੀ ਹੈ, ਤੇ ਆਪਾਂ ਉੱਦਾਂ ਹੀ ਦੇ ਦਾਂਗੇ ਨਾ। ਨਾ ਆਪਾਂ ਝੂਠ ਬੋਲ ਕੇ ਦਈਏ ਵੀ ਇਹ ਨਾਮੀ ਝੋਟੇ ਦਾ ਕਿਸੇ ਦਾ ਨਾਂ ਲਈਏ, ਉਹ ਵੀ ਗੱਲ ਗਲਤ ਹੈ, ਕਿਉਂਕਿ ਬਈ ਆਪਣਾ ਹੈਗਾ ਨਵਾਂ ਕੰਮ, ਨਵਾਂ ਪੇਜ ਹੋਣ ਕਰਕੇ ਵੀ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਨੂੰ ਲੋਕ ਗਾਲਾਂ ਦੇਣ ਜਾਂ ਗਲਤ ਕਮੈਂਟ ਕਰਨ। ਆਹ ਤੁਸੀਂ ਕੱਟਾ ਚੈੱਕ ਕਰ ਸਕਦੇ ਹੋ, ਜੈਡ ਬਲੈਕ ਹੈ ਜੀ, ਟੈਸਟੀਕਲ ਵਗੈਰਾ ਤੇ ਕੱਟੇ ਦਾ ਤੁਸੀਂ ਕਟਿੰਗ ਕਰੀ ਹੋਈ ਹੈ, ਮੂੰਹ ਮੱਥਾ ਦਾ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਬੰਨ ਤੇ ਹਾਈਟ ਲੈਂਥ ਤੁਹਾਡੇ ਸਾਹਮਣੇ ਆ। ਤੇ ਮੁੱਲ ਇਹਦਾ ਆਪਾਂ ਕਰਦੇ ਹਾਂ ਜੀ ਪੰਤਾਲੀ ਹਜ਼ਾਰ ਰੁਪਈਆ, ਤੇ ਬਾਕੀ ਕੋਈ ਵੀ ਭਰਾ ਨੇੜੇ ਦੂਰੋਂ ਆਇਆ, ਮੌਕੇ 'ਤੇ ਮਾਣ ਤਾਣ ਕਰ ਦਾਂਗੇ। ਬਾਕੀ ਪੰਤਾਲੀ ਹਜ਼ਾਰ ਰੁਪਈਆ ਕੋਈ ਜ਼ਿਆਦਾ ਨਹੀਂ ਮੰਗਿਆ, ਜਿਹੜੇ ਭਰਾ ਸਾਂਭਦੇ ਆ ਉਹਨਾਂ ਨੂੰ ਤਾਂ ਪਤਾ ਵੀ ਕੀ ਕੀਮਤ ਲੱਗਦੀ ਹੈ ਨਾ ਝੋਟੇ ਤਿਆਰ ਕਰਨ ਵਾਸਤੇ। ਤੇ ਥੋੜ੍ਹੀ ਜਿਹੀ ਆਪਾਂ ਨੂੰ ਕੋਈ ਮਜਬੂਰੀ ਪੈ ਗਈ, ਆਪਾਂ ਇਸ ਕਰਕੇ ਸੇਲ ਕਰ ਰਹੇ ਹਾਂ। ਬਾਕੀ ਮਿੱਤਰੋ, ਠੰਡਾ ਸੀਲ ਪੂਰਾ ਗਾ, ਚਾਰੂ ਵੀ ਪੂਰਾ ਗਾ, ਤੇ ਜਿਹੜਾ ਵੀ ਭਰਾ ਖਰੀਦਣ ਦਾ ਚਾਹਵਾਨ ਹੋਇਆ ਤਾਂ ਇੱਕ ਵਾਰੀ ਆਪਣੇ ਨੰਬਰ 'ਤੇ ਸੰਪਰਕ ਜ਼ਰੂਰ ਕਰ ਸਕਦਾ ਜੀ। ਪਿੰਡ ਹੈਗਾ ਝਨੀਰ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ ਪੈਂਦੀ ਹੈ ਜੀ।